ਬਹੁਤ ਹੀ ਵਧੀਆ, ਜਿੰਨੇ ਵੀ ਪੜਾਵਾਂ ਦੇ ਵਿੱਚ ਰਹੇ ਹਾਂ, ਬਹੁਤ ਹੀ ਸੰਗਤ ਦਾ ਪਿਆਰ ਤੇ ਬਹੁਤ ਹੀ ਹੰਗਾਰਾ ਮਿਲ ਰਿਹਾ। ਸੰਗਤ 'ਚ ਬਹੁਤ ਜ਼ਿਆਦਾ ਉਤਸ਼ਾਹ ਵਾ, ਵੇਖ ਕੇ ਬਹੁਤ ਖੁਸ਼ੀ ਵੀ ਹੁੰਦੀ ਆ ਕਿ ਸੰਗਤਾਂ ਬਹੁਤ ਹੀ ਜਾਗਰੂਕ ਹੋਈਆਂ ਆਪਣੇ ਪੰਥ ਪ੍ਰਤੀ।
ਰਵਾਇਤੀ ਪਾਰਟੀਆਂ ਨੇ ਵੀ ਉਮੀਦਵਾਰ ਆਪਣੇ ਉਤਾਰੇ ਨੇ, ਲੇਕਿਨ ਕਈ ਜਿਹੜੀ ਪਾਰਟੀਆਂ ਤੁਹਾਡਾ ਸਾਥ ਦੇ ਰਹੀਆਂ ਨੇ, ਉਹਨਾਂ 'ਚ ਮਾਨ ਦਲ ਜਿਹੜੇ ਹੈਗੇ ਨੇ, ਉਹਨਾਂ ਨੇ ਪਹਿਲੇ ਕਿਹਾ ਸੀ ਕਿ ਆਪਾਂ ਆਪਣਾ ਉਮੀਦਵਾਰ ਨਹੀਂ ਉਤਾਰਾਂਗੇ, ਲੇਕਿਨ ਦੁਬਾਰਾ ਜਿਹੜੇ ਹਰਪਾਲ ਸਿੰਘ ਬਲੇਰ ਨੇ, ਉਹਨਾਂ ਨੇ ਆਪਣੀ ਨਾਮਜ਼ਦਗੀ ਭਰੀ ਹੈ। ਕੀ ਕਹਿਣਾ ਚਾਹੁੰਦੇ?
ਵੇਖੋ, ਹੁਣ ਜੰਗ ਦੇ ਮੈਦਾਨ 'ਚ ਹਰ ਇੱਕ ਨੂੰ ਉਤਰਨ ਦਾ ਹੱਕ ਵਾ, ਚੋਣ ਮੈਦਾਨ 'ਚ ਹਰ ਕੋਈ ਉਤਰ ਸਕਦਾ। ਉਹ ਜਿਹਦੀ ਜਿਹਨੂੰ ਜਿਹਨੂੰ ਚੰਗਾ ਲੱਗਦਾ, ਉਹਨਾਂ ਨੇ ਆਪਣੇ ਕੈਂਡੀਡੇਟ ਉਤਾਰ ਦਿੱਤੇ, ਉਹਦੇ 'ਚ ਸਾਨੂੰ ਕੋਈ ਇਤਰਾਜ਼ ਨਹੀਂ ਹੈ, ਕੋਈ ਨਹੀਂ। ਸਾਰੇ ਇਹਦੇ 'ਚ ਮਤਲਬ ਕਿ ਆਪਣੇ ਚੋਣ ਲੜ ਸਕਦੇ ਆ, ਕੋਈ ਗੱਲ ਨਹੀਂ। ਬਾਕੀ ਸਾਨੂੰ ਸੰਗਤ ਦਾ ਬਹੁਤ ਸਹਿਯੋਗ ਆ, ਇਹਦਾ ਜਵਾਬ ਸੰਗਤ ਨੇ ਦੇਣਾ ਕਿ ਜਿਹਦੇ ਚੰਗੇ ਕੰਮ ਵੇਖ ਕੇ ਸੰਗਤ ਉਹਨੂੰ ਹੀ ਚੁਣੂਗੀ।
ਮਾਤਾ ਜੀ, ਕਿਹੜੇ ਮਸਲੇ ਲੈ ਕੇ ਚੱਲ ਰਹੇ, ਜਿਹੜੇ ਲੋਕਾਂ ਨੂੰ ਮਸਲੇ ਦੱਸੇ ਜਾ ਰਹੇ ਨੇ?
ਮਸਲਾ ਮੇਨ ਤੇ ਸਾਡੇ ਪੰਜਾਬ 'ਚ ਨਸ਼ੇ ਦਾ ਵਾ, ਜਿਹਦੇ ਨਾਲ ਸਾਡੀ ਸਾਰੀ ਨੌਜਵਾਨੀ ਖਤਮ ਹੋ ਜਾਣ ਡਈ। ਸਰਕਾਰਾਂ ਨੇ ਤੋਰਿਆ ਵਾ, ਉਹਨਾਂ ਦਾ ਰੁਜ਼ਗਾਰ ਬੰਦ ਹੁੰਦਾ। ਨਸ਼ਾ ਤੇ ਸਰਕਾਰਾਂ ਬੰਦ ਕਰ ਨਹੀਂ ਸਕਦੀਆਂ ਕਿਉਂਕਿ ਉਹਨਾਂ ਨੂੰ ਆਮਦਨ ਹੀ ਨਸ਼ੇ ਤੋਂ ਵਾ। ਇਸ ਕਰਕੇ ਸਾਡਾ ਮੇਨ ਮੁੱਦਾ ਇਹ ਵੀ ਪੰਜਾਬ ਦੀ ਜੇ ਨੌਜਵਾਨੀ ਬਚਾਈ ਜਾਵੇ ਤੇ ਫਿਰ ਸਾਰਾ ਹੀ ਮਸਲੇ ਸਾਡੇ ਜਿਹੜੇ ਹੱਲ ਹੋ ਜਾਣਗੇ।
ਪਾਣੀ ਦੇ ਮੁੱਦੇ ਦੀ ਤੁਸੀਂ ਗੱਲ ਕਰ ਰਹੇ ਸੀ, ਪੰਜਾਬ ਦੇ ਪਾਣੀ ਦੀ ਜਾਂ ਬਾਕੀ ਹੋਰ ਮੁੱਦਿਆਂ ਦੀ ਗੱਲ ਕਰ ਰਹੇ ਸੀ।
ਪੰਥਕ ਮੁੱਦੇ ਹੈਗੇ ਨੇ, ਜਿਵੇਂ ਆਪਣੇ ਬੰਦੀ ਸਿੰਘ ਹੈਗੇ ਨੇ।
ਹਾਂ, ਹਰ ਹੀ ਮੁੱਦੇ, ਮੈਂ ਕਹਿੰਦੀ ਪੰਜਾਬ ਦੇ ਹਰ ਮਸਲੇ ਦਾ ਹੱਲ ਉਠਾਇਆ ਜਾਊ, ਬੰਦੀ ਸਿੰਘਾਂ ਦਾ ਵੀ, ਪਾਣੀ ਪੰਜਾਬ ਦੇ ਪਾਣੀਆਂ ਦਾ ਵੀ, ਹਰ ਮਸਲੇ ਤੇ ਜਿਹੜੀ ਗੱਲ ਕੀਤੀ ਜਾਊ। ਬਹੁਤ ਹੀ ਵਧੀਆ, ਜਿੰਨੇ ਵੀ ਪੜਾਵਾਂ ਦੇ ਵਿੱਚ ਰਹੇ ਹਾਂ, ਬਹੁਤ ਹੀ ਸੰਗਤ ਦਾ ਪਿਆਰ ਤੇ ਬਹੁਤ ਹੀ ਹੰਗਾਰਾ ਮਿਲ ਰਿਹਾ। ਸੰਗਤ 'ਚ ਬਹੁਤ ਜ਼ਿਆਦਾ ਉਤਸ਼ਾਹ ਵਾ, ਵੇਖ ਕੇ ਬਹੁਤ ਖੁਸ਼ੀ ਵੀ ਹੁੰਦੀ ਆ ਕਿ ਸੰਗਤਾਂ ਬਹੁਤ ਹੀ ਜਾਗਰੂਕ ਹੋਈਆਂ ਆਪਣੇ ਪੰਥ ਪ੍ਰਤੀ।
ਰਵਾਇਤੀ ਪਾਰਟੀਆਂ ਨੇ ਵੀ ਉਮੀਦਵਾਰ ਆਪਣੇ ਉਤਾਰੇ ਨੇ, ਲੇਕਿਨ ਕਈ ਜਿਹੜੀ ਪਾਰਟੀਆਂ ਤੁਹਾਡਾ ਸਾਥ ਦੇ ਰਹੀਆਂ ਨੇ, ਉਹਨਾਂ 'ਚ ਮਾਨ ਦਲ ਜਿਹੜੇ ਹੈਗੇ ਨੇ, ਉਹਨਾਂ ਨੇ ਪਹਿਲੇ ਕਿਹਾ ਸੀ ਕਿ ਆਪਾਂ ਆਪਣਾ ਉਮੀਦਵਾਰ ਨਹੀਂ ਉਤਾਰਾਂਗੇ, ਲੇਕਿਨ ਦੁਬਾਰਾ ਜਿਹੜੇ ਹਰਪਾਲ ਸਿੰਘ ਬਲੇਰ ਨੇ, ਉਹਨਾਂ ਨੇ ਆਪਣੀ ਨਾਮਜ਼ਦਗੀ ਭਰੀ ਹੈ। ਕੀ ਕਹਿਣਾ ਚਾਹੁੰਦੇ?
ਵੇਖੋ, ਹੁਣ ਜੰਗ ਦੇ ਮੈਦਾਨ 'ਚ ਹਰ ਇੱਕ ਨੂੰ ਉਤਰਨ ਦਾ ਹੱਕ ਵਾ, ਚੋਣ ਮੈਦਾਨ 'ਚ ਹਰ ਕੋਈ ਉਤਰ ਸਕਦਾ। ਉਹ ਜਿਹਦੀ ਜਿਹਨੂੰ ਜਿਹਨੂੰ ਚੰਗਾ ਲੱਗਦਾ, ਉਹਨਾਂ ਨੇ ਆਪਣੇ ਕੈਂਡੀਡੇਟ ਉਤਾਰ ਦਿੱਤੇ, ਉਹਦੇ 'ਚ ਸਾਨੂੰ ਕੋਈ ਇਤਰਾਜ਼ ਨਹੀਂ ਹੈ, ਕੋਈ ਨਹੀਂ। ਸਾਰੇ ਇਹਦੇ 'ਚ ਮਤਲਬ ਕਿ ਆਪਣੇ ਚੋਣ ਲੜ ਸਕਦੇ ਆ, ਕੋਈ ਗੱਲ ਨਹੀਂ। ਬਾਕੀ ਸਾਨੂੰ ਸੰਗਤ ਦਾ ਬਹੁਤ ਸਹਿਯੋਗ ਆ, ਇਹਦਾ ਜਵਾਬ ਸੰਗਤ ਨੇ ਦੇਣਾ ਕਿ ਜਿਹਦੇ ਚੰਗੇ ਕੰਮ ਵੇਖ ਕੇ ਸੰਗਤ ਉਹਨੂੰ ਹੀ ਚੁਣੂਗੀ।
ਮਾਤਾ ਜੀ, ਕਿਹੜੇ ਮਸਲੇ ਲੈ ਕੇ ਚੱਲ ਰਹੇ, ਜਿਹੜੇ ਲੋਕਾਂ ਨੂੰ ਮਸਲੇ ਦੱਸੇ ਜਾ ਰਹੇ ਨੇ?
ਮਸਲਾ ਮੇਨ ਤੇ ਸਾਡੇ ਪੰਜਾਬ 'ਚ ਨਸ਼ੇ ਦਾ ਵਾ, ਜਿਹਦੇ ਨਾਲ ਸਾਡੀ ਸਾਰੀ ਨੌਜਵਾਨੀ ਖਤਮ ਹੋ ਜਾਣ ਡਈ। ਸਰਕਾਰਾਂ ਨੇ ਤੋਰਿਆ ਵਾ, ਉਹਨਾਂ ਦਾ ਰੁਜ਼ਗਾਰ ਬੰਦ ਹੁੰਦਾ। ਨਸ਼ਾ ਤੇ ਸਰਕਾਰਾਂ ਬੰਦ ਕਰ ਨਹੀਂ ਸਕਦੀਆਂ ਕਿਉਂਕਿ ਉਹਨਾਂ ਨੂੰ ਆਮਦਨ ਹੀ ਨਸ਼ੇ ਤੋਂ ਵਾ। ਇਸ ਕਰਕੇ ਸਾਡਾ ਮੇਨ ਮੁੱਦਾ ਇਹ ਵੀ ਪੰਜਾਬ ਦੀ ਜੇ ਨੌਜਵਾਨੀ ਬਚਾਈ ਜਾਵੇ ਤੇ ਫਿਰ ਸਾਰਾ ਹੀ ਮਸਲੇ ਸਾਡੇ ਜਿਹੜੇ ਹੱਲ ਹੋ ਜਾਣਗੇ।
ਪਾਣੀ ਦੇ ਮੁੱਦੇ ਦੀ ਤੁਸੀਂ ਗੱਲ ਕਰ ਰਹੇ ਸੀ, ਪੰਜਾਬ ਦੇ ਪਾਣੀ ਦੀ ਜਾਂ ਬਾਕੀ ਹੋਰ ਮੁੱਦਿਆਂ ਦੀ ਗੱਲ ਕਰ ਰਹੇ ਸੀ।
ਪੰਥਕ ਮੁੱਦੇ ਹੈਗੇ ਨੇ, ਜਿਵੇਂ ਆਪਣੇ ਬੰਦੀ ਸਿੰਘ ਹੈਗੇ ਨੇ।
ਹਾਂ, ਹਰ ਹੀ ਮੁੱਦੇ, ਮੈਂ ਕਹਿੰਦੀ ਪੰਜਾਬ ਦੇ ਹਰ ਮਸਲੇ ਦਾ ਹੱਲ ਉਠਾਇਆ ਜਾਊ, ਬੰਦੀ ਸਿੰਘਾਂ ਦਾ ਵੀ, ਪਾਣੀ ਪੰਜਾਬ ਦੇ ਪਾਣੀਆਂ ਦਾ ਵੀ, ਹਰ ਮਸਲੇ ਤੇ ਜਿਹੜੀ ਗੱਲ ਕੀਤੀ ਜਾਊ। ਬਹੁਤ ਹੀ ਵਧੀਆ, ਜਿੰਨੇ ਵੀ ਪੜਾਵਾਂ ਦੇ ਵਿੱਚ ਰਹੇ ਹਾਂ, ਬਹੁਤ ਹੀ ਸੰਗਤ ਦਾ ਪਿਆਰ ਤੇ ਬਹੁਤ ਹੀ ਹੰਗਾਰਾ ਮਿਲ ਰਿਹਾ। ਸੰਗਤ 'ਚ ਬਹੁਤ ਜ਼ਿਆਦਾ ਉਤਸ਼ਾਹ ਵਾ, ਵੇਖ ਕੇ ਬਹੁਤ ਖੁਸ਼ੀ ਵੀ ਹੁੰਦੀ ਆ ਕਿ ਸੰਗਤਾਂ ਬਹੁਤ ਹੀ ਜਾਗਰੂਕ ਹੋਈਆਂ ਆਪਣੇ ਪੰਥ ਪ੍ਰਤੀ।
ਰਵਾਇਤੀ ਪਾਰਟੀਆਂ ਨੇ ਵੀ ਉਮੀਦਵਾਰ ਆਪਣੇ ਉਤਾਰੇ ਨੇ, ਲੇਕਿਨ ਕਈ ਜਿਹੜੀ ਪਾਰਟੀਆਂ ਤੁਹਾਡਾ ਸਾਥ ਦੇ ਰਹੀਆਂ ਨੇ, ਉਹਨਾਂ 'ਚ ਮਾਨ ਦਲ ਜਿਹੜੇ ਹੈਗੇ ਨੇ, ਉਹਨਾਂ ਨੇ ਪਹਿਲੇ ਕਿਹਾ ਸੀ ਕਿ ਆਪਾਂ ਆਪਣਾ ਉਮੀਦਵਾਰ ਨਹੀਂ ਉਤਾਰਾਂਗੇ, ਲੇਕਿਨ ਦੁਬਾਰਾ ਜਿਹੜੇ ਹਰਪਾਲ ਸਿੰਘ ਬਲੇਰ ਨੇ, ਉਹਨਾਂ ਨੇ ਆਪਣੀ ਨਾਮਜ਼ਦਗੀ ਭਰੀ ਹੈ। ਕੀ ਕਹਿਣਾ ਚਾਹੁੰਦੇ?
ਵੇਖੋ, ਹੁਣ ਜੰਗ ਦੇ ਮੈਦਾਨ 'ਚ ਹਰ ਇੱਕ ਨੂੰ ਉਤਰਨ ਦਾ ਹੱਕ ਵਾ, ਚੋਣ ਮੈਦਾਨ 'ਚ ਹਰ ਕੋਈ ਉਤਰ ਸਕਦਾ। ਉਹ ਜਿਹਦੀ ਜਿਹਨੂੰ ਜਿਹਨੂੰ ਚੰਗਾ ਲੱਗਦਾ, ਉਹਨਾਂ ਨੇ ਆਪਣੇ ਕੈਂਡੀਡੇਟ ਉਤਾਰ ਦਿੱਤੇ, ਉਹਦੇ 'ਚ ਸਾਨੂੰ ਕੋਈ ਇਤਰਾਜ਼ ਨਹੀਂ ਹੈ, ਕੋਈ ਨਹੀਂ। ਸਾਰੇ ਇਹਦੇ 'ਚ ਮਤਲਬ ਕਿ ਆਪਣੇ ਚੋਣ ਲੜ ਸਕਦੇ ਆ, ਕੋਈ ਗੱਲ ਨਹੀਂ। ਬਾਕੀ ਸਾਨੂੰ ਸੰਗਤ ਦਾ ਬਹੁਤ ਸਹਿਯੋਗ ਆ। ਇਹਦਾ ਜਵਾਬ ਸੰਗਤ ਨੇ ਦੇਣਾ ਕਿ ਜਿਹਦੇ ਚੰਗੇ ਕੰਮ ਵੇਖ ਕੇ ਸੰਗਤ ਉਹਨੂੰ ਹੀ ਚੁਣੂਗੀ।
ਮਾਤਾ ਜੀ, ਕਿਹੜੇ ਮਸਲੇ ਲੈ ਕੇ ਚੱਲ ਰਹੇ ਜਿਹੜੇ ਲੋਕਾਂ ਨੂੰ ਮਸਲੇ ਦੱਸੇ ਜਾ ਰਹੇ ਨੇ?
ਮਸਲਾ ਮੇਨ ਤੇ ਸਾਡੇ ਪੰਜਾਬ 'ਚ ਨਸ਼ੇ ਦਾ ਵਾ, ਜਿਹਦੇ ਨਾਲ ਸਾਡੀ ਸਾਰੀ ਨੌਜਵਾਨੀ ਖਤਮ ਹੋ ਜਾਣ ਡਈ। ਸਰਕਾਰਾਂ ਨੇ ਤੋਰਿਆ ਵਾ, ਉਹਨਾਂ ਦਾ ਰੁਜ਼ਗਾਰ ਬੰਦ ਹੁੰਦਾ। ਨਸ਼ਾ ਤੇ ਸਰਕਾਰਾਂ ਬੰਦ ਕਰ ਨਹੀਂ ਸਕਦੀਆਂ ਕਿਉਂਕਿ ਉਹਨਾਂ ਨੂੰ ਆਮਦਨ ਹੀ ਨਸ਼ੇ ਤੋਂ ਵਾ। ਇਸ ਕਰਕੇ ਸਾਡਾ ਮੇਨ ਮੁੱਦਾ ਇਹ ਵੀ ਪੰਜਾਬ ਦੀ ਜੇ ਨੌਜਵਾਨੀ ਬਚਾਈ ਜਾਵੇ ਤੇ ਫਿਰ ਸਾਰਾ ਹੀ ਮਸਲੇ ਸਾਡੇ ਜਿਹੜੇ ਹੱਲ ਹੋ ਜਾਣਗੇ।
ਪਾਣੀ ਦੇ ਮੁੱਦੇ ਦੀ ਤੁਸੀਂ ਗੱਲ ਕਰ ਰਹੇ ਸੀ, ਪੰਜਾਬ ਦੇ ਪਾਣੀ ਦੀ ਜਾਂ ਬਾਕੀ ਹੋਰ ਮੁੱਦਿਆਂ ਦੀ ਗੱਲ ਕਰ ਰਹੇ ਸੀ।
ਪੰਥਕ ਮੁੱਦੇ ਹੈਗੇ ਨੇ, ਜਿਵੇਂ ਆਪਣੇ ਬੰਦੀ ਸਿੰਘ ਹੈਗੇ ਨੇ।
ਹਾਂ, ਹਰ ਮੁੱਦੇ, ਮੈਂ ਕਹਿੰਦੀ ਪੰਜਾਬ ਦੇ ਹਰ ਮਸਲੇ ਦਾ ਹੱਲ ਉਠਾਇਆ ਜਾਊ, ਬੰਦੀ ਸਿੰਘਾਂ ਦਾ ਵੀ, ਪਾਣੀ ਪੰਜਾਬ ਦੇ ਪਾਣੀਆਂ ਦਾ ਵੀ, ਹਰ ਮਸਲੇ ਤੇ ਜਿਹੜੀ ਗੱਲ ਕੀਤੀ ਜਾਊ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।